ਪੱਟ ਲਾ, ਪੱਟ ਲਾ, ਪੱਟ ਲਾ, ਪੱਟ ਲਾ, ਪੱਟ ਲਾ, ਪੱਟ ਦੇ, ਪੱਟ ਦੇ, ਪੱਟ ਲਾ, ਪੱਟ ਲਾ, ਪੱਟ ਲਾ। ਇਧਰ ਕੀ ਪੱਟ ਦੇ, ਪੱਟ ਲਾ, ਹੋਰ ਪੱਟ, ਹੋਰ ਪੱਟੋ ਆ, ਪੱਟ ਚੱਲ, ਪੱਟ ਦੇ, ਪੱਟ ਦੇ, ਚੱਲ ਚੱਲ ਪੱਟ, ਹੋਰ ਟੋਆ ਚੰਗਾ ਪੱਟ ਟੋਆ, ਚੱਲ ਆਇਆ ਆਇਆ ਪੱਟ ਕੇ ਆਇਆ ਆਇਆ ਚੱਲ। ਪੱਟ ਦੇ ਟੋਆ, ਟੋਆ ਪੱਟ ਦੇ। ਮੈਂ ਵੀ ਖਿਲਾਰਨੀ ਮਿੱਟੀ, ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ, ਹੋਰ ਖਿਲਾਰ ਦੇ ਮਿੱਟੀ, ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਏ। ਹੋਰ ਪੱਟ, ਪੱਟ ਦੇ, ਪੱਟ ਦੇ, ਪੱਟ, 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 ਹੋਰ ਪੱਟ। ਹੰਬ ਗਏ ਬਸ, ਹੋਰ ਪੱਟ, ਐ ਨਹੀਂ ਸਰਨਾ। ਪੱਟ, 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 ਹੋਰ ਪੱਟ ਦੇ, ਪਾਸੇ ਦੇ ਖੁਰਚ ਦੇ। ਹੋਰ ਪੱਟ ਲਾ, ਪੱਟ ਲਾ, ਪੱਟ ਲਾ, ਪੱਟ ਲਾ, ਪੱਟ ਲਾ, ਹੋਰ ਪੱਟ ਦੇ, ਪੱਟ ਦੇ, ਪੱਟ ਦੇ, ਪੱਟ ਦੇ, ਪੱਟ ਦੇ, ਪੱਟ ਲਾ, ਪੱਟ ਦੇ, ਪੱਟ ਦੇ। ਸ਼ਾਬਾਸ਼, ਸ਼ਾਬਾਸ਼, ਪੱਟ ਲਾ, ਪੱਟ ਲਾ, ਪੱਟ ਲਾ, ਹੋਰ ਪੱਟ, ਜ਼ੋਰ ਲਾ ਕੇ ਪੱਟ। ਪੱਟ ਦੇ, ਪੱਟ ਦੇ, ਪੱਟ, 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 ਪੱਟ। ਜ਼ੋਰ ਲਾ, ਜ਼ੋਰ ਲਾ।
ਲੈ ਮੇਰਾ ਕੰਮ ਆਸਾਨ ਕਰਤਾ, ਰੋਟਾ ਰੇਤਾ ਸੁਕਾਈ ਜਾਂਦਾ ਮੈਂ ਕੱਲ੍ਹ ਦਾ, ਤੇ ਮੈਂ ਕਹੀ ਨਾ ਖਿਲਾਰਤਾ ਸੀ, ਇਹਨੇ ਪੈਰਾਂ ਨਹੀਂ ਖਿਲਾਰਤਾ ਸਾਰਾ। ਚੱਲ ਚੱਲ ਚੱਲ, ਖਿਲਾਰ ਦੇ, ਹੋਰ ਖਿਲਾਰ ਦੇ। ਐ ਨਹੀਂ ਹੰਬਣਾ, ਕੰਮ ਕਰਨਾ ਪਊ ਫੇਰ, ਰੋਟੀ ਖਾਣੀ, ਰੋਟੀ ਖਾਣੀ ਤੇ ਕੰਮ ਕਰਨਾ ਪਊ। ਚੱਲ ਚੱਲ ਚੱਲ, ਲੱਗੀ ਰਹਿ ਆ ਯਾਰ, ਚੱਲ ਚੱਲ, ਪੱਟ ਕਰਾਂ, ਪੱਟ ਹੋਰ। ਕਿੱਧਰ ਇੰਨੇ ਇੱਧਰ ਆਇਆ ਤੂੰ? ਇੱਧਰ ਨਹੀਂ ਜਾਣਾ, ਇੱਧਰ ਆਹੀ ਪੱਟ ਇਹਨੂੰ, ਇਹਨੂੰ ਪੱਟ, ਪੱਟ ਇਹਨੂੰ, ਹਾਂ ਪੱਟ ਦੇ, ਪੱਟ ਦੇ, ਸ਼ਾਬਾਸ਼ ਏ। ਹੋਰ ਪੱਟ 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 ਪੱਟ, ਐ ਨਾ ਕਰੇ ਯਾਰ, ਇੰਨੇ ਛੇਤੀ ਹੰਬ ਗਈ ਬਸ। ਹੋਰ ਪੱਟ, ਸ਼ਾਬਾਸ਼ ਏ, ਚੱਲ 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 ਚੱਲ, ਪੱਟ ਦੇ, ਪੱਟ ਦੇ। ਕੀ ਗੱਲ, ਹੰਬ ਗਈ? ਪੱਟ ਯਾਰ, ਚੱਲ ਚੱਲ, ਪੱਟ ਪੱਟ ਪੱਟ, ਸ਼ਾਬਾਸ਼ ਏ, ਹੋਰ ਲਾ ਜ਼ੋਰ। ਕੋਈ ਨਾ ਕੋਈ ਨਾ, ਥੋੜੀ ਹੋਰ ਖਿਲਾਰ ਦੇ। ਤਾਂ ਹੱਥ ਨਾ ਢਾਹ, ਥੱਲੇ ਤੇ ਪੱਟਣਾ ਯਾਰ, ਥੱਲੇ ਤੇ ਪੱਟ, ਐ ਪੱਟ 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 ਪੱਟ, ਸ਼ਾਬਾਸ਼ ਏ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਏ। ਹਾਂ ਹਾਂ, ਪੱਟ ਪੱਟ ਪੱਟ, ਹੋਰ ਪੱਟ, ਚੌੜਾ ਕਰ ਟੋਆ। ਕੀ ਗੱਲ, ਉਧਰ ਕੁਛ ਨਹੀਂ ਹੈਗਾ, ਚਿੜੀ ਹੈਗੀ। ਤੂੰ ਉਹਦਾ ਕੰਮ ਕਰ, ਕੰਮ ਕਰ ਉਹਦਾ। ਕਿਉਂ ਬਣੀ ਭੂਏ ਭੂ ਦੇਖੋ। ਬਸ ਚੱਲ ਪੱਟ ਆਇਆ, ਆਇਆ ਆਇਆ ਆਇਆ, ਹੋਰ ਪੱਟ ਕੇ ਭੱਜ, ਚੱਲ ਪੱਟ ਇਹਨੂੰ, ਆਇਆ ਹੋਰ। ਪੱਟ ਦੇ, ਪੱਟ ਦੇ, ਪੱਟ ਦੇ, ਸ਼ਾਬਾਸ਼ ਏ, ਲਾ ਜ਼ੋਰ, ਸ਼ਾਬਾਸ਼ ਸ਼ਾਬਾਸ਼ ਏ, ਪੱਟ ਦੇ, ਪੱਟ ਦੇ। ਆ ਇੰਨਾ ਖਿਲਾਰਾ ਇਹਨੇ, ਦੇਖੋ ਕਿਵੇਂ ਖਿਲਾਰਦੀ। ਜ਼ੋਰ ਲਾ ਮਾੜਾ ਮੋਟਾ, ਐ ਨਹੀਂ ਸਰਨਾ। ਲਾ ਲਾ ਜ਼ੋਰ, ਸ਼ਾਬਾਸ਼ ਏ। ਬਸ ਹੰਬ ਗਈ, ਖਤਮ ਹੋ ਗਿਆ ਜ਼ੋਰ ਹੁਣ, ਜ਼ੋਰ ਖਤਮ ਹੋ ਗਿਆ। ਲੈ ਪੱਟ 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 ਦੇ ਹੁਣ, ਢੇਰੀ ਖਿਲਾਰਨੀ ਆਪਾਂ, ਮੱਝਾਂ ਥੱਲੇ ਖਿਲਾਰਾਂਗੇ ਫਿਰ। ਬਸ ਪੱਟ ਹੋਰ, ਚੰਗਾ ਪੱਟ ਲਾ, ਪੱਟ ਲਾ, ਪੱਟ ਲਾ। ਨਾ ਰੇਤਾ ਖਾਣਾ ਨਹੀਂ ਤੂੰ, ਪੱਟਣ ਨੂੰ ਕਹਿ ਤੈਨੂੰ ਮੈਂ।
ਕੀ ਗੱਲ, ਹੰਬ ਗਈ? ਬਸ ਹੋ ਗਿਆ ਜ਼ੋਰ ਖਤਮ ਹੈ?